ਨਹੀਂ ਹੈਗਾ, ਮੇਰੇ ਨਾਲ ਕਿਉਂ ਕਰਕੇ ਗਏ ਨੇ। ਭਾਣਜਾ ਉਹ ਬਹੁਤ ਰੋਇਆ ਬਹੁਤ, ਉਹਨੇ ਬਸ ਇੱਕ ਦਲੇਰੀ ਦਿਖਾਈ ਹੈ। ਉਹ ਜਮਾ ਅੰਦਰੋਂ ਕਾਊਂਟਰ ਦੇ ਚੱਕ ਕੇ ਉਹ ਕਹਿੰਦੇ ਪੈ ਜਾ ਚੁੱਪ ਕਰਕੇ, ਨਹੀਂ ਤਾਂ ਤੈਨੂੰ ਮਾਰ ਦਾਂਗੇ ਇੱਥੇ ਹੀ। ਦੇਖ ਲਓ, ਇਹ ਹਰ ਇੱਕ ਨਾਲ ਹੋ ਸਕਦਾ ਵੀਰੇ। ਆਪਾਂ ਕਿਹੜਾ ਦੁਕਾਨਾਂ ਤੇ ਪੰਜ ਪੰਜ ਸੱਤ ਸੱਤ ਜਣੇ ਬੈਠਦੇ ਆ, ਰੋਜ਼ ਇਕੱਲੇ ਇਕੱਲੇ ਜਣੇ ਬੈਠਦੇ ਆ ਆਪਾਂ। ਇਹਨੂੰ ਕੋਈ ਜੇ ਕਿਸੇ ਦੀ ਕੋਈ ਹੁਣ ਸੁਣਨੀ ਦਿਨ ਨੇ, ਇਸ ਏਸੀ ਸਾਰਿਆਂ ਦੇ ਚੱਲਦੇ ਨੇ, ਦਰਵਾਜ਼ੇ ਬੰਦ ਹੋਇਆ ਕਰਨਗੇ, ਸਾਰਿਆਂ ਨੂੰ ਮਾਰ ਕੇ ਚਲੇ ਜਾਣਾ। ਹੁਣੀ ਖਬਰ ਆਈ ਐਸਬੀਆਈ ਮੂਹਰੋਂ ਮੋਟਰਸਾਈਕਲ ਚੋਰੀ ਹੋ ਗਿਆ। ਦੱਸੋ ਵੀਰੇ ਕੀ ਕਰ ਲਾਂਗੇ ਆਪਾਂ? ਐਸਐਚਓ ਆਇਆ, ਕਹਿੰਦਾ ਮੈਂ ਨਹੀਂ ਕਰ ਸਕਦਾ ਕੁਛ, ਕਹਿੰਦਾ ਮੇਰਾ ਤਾਂ ਕਹਿੰਦਾ ਹੱਥ ਖੜੇ ਨੇ। ਹੱਥ ਖੜੇ ਕਰਕੇ ਉਹ ਚਲਾ ਗਿਆ। ਕਿੱਥੇ ਤਾਂ ਕਹਿਣਾ ਚਾਹੀਦਾ ਮੈਂ ਤੁਹਾਡੇ ਨਾਲ ਹੈ, ਉਹ ਚਲਾ ਗਿਆ। ਉਹ ਇਸ਼ਾਰਾ ਕਰਕੇ ਵੀ ਰੋਡ ਉੱਤੋਂ ਦੀ ਚੱਕਾ ਚਲਾ ਦਿਓ। ਦੱਸੋ ਕੀ ਕਰ ਲਾਂਗੇ ਵੀਰੇ ਆਪਾਂ?
ਮੈਂ ਗੁਰਨਾਮ ਸਿੰਘ।
ਗੁਰਨਾਮ ਸਿੰਘ, ਜਿਹੜਾ ਧਰਨਾ ਲੱਗਿਆ, ਕੀ ਮਾਮਲਾ, ਕੀ ਗੱਲ ਹੋਈ?
ਇੱਥੇ ਜੀ ਰਾਤ ਤਿੰਨ ਵਜੇ ਚੋਰੀ ਹੋ ਗਈ ਅ, ਸਦਿਓੜਾ ਜਿਊਲਰ ਕੀਰਤਨ ਸਿੰਘ, ਔਰ ਉਦੋਂ ਪਹਿਲਾਂ ਜਗਦੰਬੇ ਕਨਫੈਕਸ਼ਨਰੀ ਸਟੋਰ ਔਰ ਇੱਕ ਪਰਮਵੀਰ ਸਿੱਧੂ ਜਿਹੜੇ ਹੈਗਾ ਸੀਮੈਂਟ ਸਟੋਰ ਜਿਹੜਾ ਮੈਂ, ਇਹ ਤਿੰਨ ਚੋਰੀਆਂ ਲਗਾਤਾਰ ਹੋਈਆਂ ਔਰ ਇਹ ਤਿੰਨ ਵਜੇ ਦੇ ਕਰੀਬ ਸ਼ੁਰੂ ਹੋਈਆਂ ਚੋਰੀਆਂ ਇਹ, ਜੋ ਕਿ ਕਾਰ ਦੇ ਵਿੱਚ ਆਏ ਚਾਰ ਬੰਦੇ ਆਏ ਨੇਗੇ। ਉਹ ਕਾਰ ਸਵਿਫਟ ਕਾਰ ਆਈ ਹੈ ਜੀ, ਉਹ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈਗੀ, ਉਹਨੂੰ ਨੰਬਰ ਵੀ ਹੈਗਾ ਗਾ। ਤੇ ਮਤਲਬ ਕਿ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਸਟ੍ਰਿਕਟਲੀ ਇਹਨਾਂ ਚੋਰਾਂ ਨੂੰ ਅਹ, ਵੱਧ ਤੋਂ ਵੱਧ ਕੋਸ਼ਿਸ਼ ਕਰਨ ਵੀ ਇਹਨਾਂ ਦਾ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਪਤਾ ਕਰਕੇ ਵੀ ਇਹ ਪਹਿਲਾਂ ਅੱਠ ਦਿਨ ਪਹਿਲਾਂ ਵੀ ਇੱਕ ਵਾਰਦਾਤ ਹੋਈ ਸੀਗੀ, ਜੋ ਕਿ ਇੱਕ ਮੁੰਡੇ ਦੇ ਉੱਤੇ ਵਾਰਦਾਤ ਕਰਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ। ਪ੍ਰਸ਼ਾਸਨ ਅਹ, ਬਹੁਤ ਜ਼ਿਆਦਾ ਸਲੋਲੀ ਇਹ ਕੰਮ ਕਰ ਰਿਹਾ ਹੈ ਜੀ। ਅਹ, ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਾਰਡਲੀ ਇਹ ਇਹਦੇ ਉੱਪਰ ਧਿਆਨ ਦੇ ਕੇ ਇਹ ਮਸਲਾ ਹੱਲ ਕੀਤਾ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ ਸੁਨਿਆਰੇ ਦੀ ਦੁਕਾਨ ਤੇ?
ਤਕਰੀਬਨ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਗਹਿਣੇ ਵਗੈਰਾ ਲੈ ਕੇ ਗਏ?
ਗਹਿਣੇ ਵਗੈਰਾ ਵੀ, ਚਾਂਦੀ ਵਗੈਰਾ ਵੀ, ਔਰ ਪੁਰਾਣਾ ਜੋ ਸਾਡਾ ਸੀਗਾ ਗੋਲਡ ਸੀਗਾ, ਉਹ ਵੀ ਚੋਰੀ ਹੋਈ ਹੈਗੀ, ਔਰ ਦੋ ਕੈਮਰੇ ਲਾਹ ਕੇ ਲੱਗੇ ਉਹਦੇ ਵਿੱਚੋਂ।
ਸਰ।
ਮਾਮਲਾ ਤਾਂ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਪੰਦਰਾਂ ਦਿਨਾਂ ਦੇ ਜੁੜੇ ਹੋਏ ਆ, ਚੋਰੀਆਂ ਹੋ ਰਹੀਆਂ ਨੇ। ਪਹਿਲਾਂ ਸਾਡੇ ਨਾਲ ਲੱਗਦਾ ਦਾਣਾ ਮੰਡੀ ਚੋਂ ਘੱਟੋ ਘੱਟ ਬਾਹਲਾ ਨਹੀਂ ਤਾਂ ਪੰਜ ਵਾਰ ਚੋਰੀ ਹੋ ਗਈ ਸ਼ਹਿਰਾਂ 'ਚ ਦਾਣਾ ਮੰਡੀ ਦੇ ਵਿੱਚੋਂ। ਹੁਣ ਇੱਕੋ ਹੀ ਰਾਤ ਦੇ ਵਿੱਚ ਚਾਰ ਚੋਰੀਆਂ ਹੋ ਗਈਆਂ ਧਨੌਲੇ ਤੇ। ਪ੍ਰਸ਼ਾਸਨ ਲਵੇ veopar Mandel ਗਿਆ, ਅਸੀਂ ਵੀ ਗਏ ਤੇ ਕੋਈ ਸੁਣਵਾਈ ਨਹੀਂ ਹੈ। ਚਲੋ ਜਿੰਨੀ ਕੁ ਉਹਨਾਂ ਨੇ ਪ੍ਰਸ਼ਾਸਨ ਨੇ ਕਰਨੀ ਆ ਕੀਤੀ ਵੀ ਹੈ। ਸਾਨੂੰ ਕਦੇ ਕਹਿੰਦੇ ਨੇ ਮੁਲਾਜ਼ਮ ਨਹੀਂ ਹੈ, ਕਦੇ ਕਹਿੰਦੇ ਨੇ ਕੁਛ। ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਸਾਡੇ ਮੰਤਰੀ ਜੀ ਬੈਠੇ ਨੇ, ਉਹਨਾਂ ਨੂੰ ਕਿ ਤੁਸੀਂ ਮਾੜਾ ਜਿਹਾ ਸਾਡੇ ਧਨੌਲੇ ਕੰਨੀ ਧਿਆਨ ਦਿਓ। ਇਲੈਕਸ਼ਨਾਂ ਦਾ ਟਾਈਮ ਹੈ, ਜੇ ਇਹੀ ਹਾਲ ਰਿਹਾ ਆਪਾਂ ਵੋਟਾਂ ਦੀ ਕਿੱਥੋਂ ਉਮੀਦ ਰੱਖਦੇ ਹਾਂ ਕਿ ਇੱਥੇ ਆਪਾਂ ਨੂੰ ਵੋਟਾਂ ਪੈ ਜਾਣਗੀਆਂ। ਅੱਜ ਵਪਾਰੀ ਨੌਂ ਵਜੇ ਦੇ ਸਾਢੇ ਅੱਠ ਵਜੇ ਦੇ ਸੜਕ ਤੇ ਬੈਠੇ ਨੇ, ਇਹਨਾਂ ਦੀ ਕਿਸੇ ਨੇ ਆ ਕੇ ਵਪਾਰੀਆਂ ਦੀ ਸਾਰ ਨਹੀਂ ਪੁੱਛੀ।
ਗਿਆਰਾਂ ਵੱਜਣ ਵਾਲੇ ਹੋ ਗਏ, ਦੋ ਘੰਟੇ ਹੋ ਗਏ ਧੁੱਪ 'ਚ ਬੈਠਿਆਂ ਨੂੰ। ਵਪਾਰ ਦਾ ਕਿੱਡਾ ਲਾਸ ਆ। ਫਿਰ ਇਹ ਭਾਲਦੇ ਨੇ ਵੋਟਾਂ, ਜਦ ਕਿ ਉੱਪਰੋਂ ਮੰਤਰੀ ਜੀ ਦਾ ਜਾਂ ਉੱਪਰੋਂ ਇਹ ਹੱਕ ਬਣਦਾ ਕਿਸੇ ਚੰਗੇ ਅਫਸਰ ਦੀ ਡਿਊਟੀ ਲਾ ਕੇ ਇੱਥੇ ਭੇਜਣ, ਇਹਨਾਂ ਨੂੰ ਵਿਸ਼ਵਾਸ ਦਿਵਾਉਣ, ਦਵਾ ਕੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਮੂੰਹ ਬੰਨੇ ਹੋਏ ਨੇ, ਸਰੇਆਮ ਆਏ ਉਹ, ਦੋ ਘੰਟੇ ਧਨੌਲੇ 'ਚ ਰੈਕੀ ਕੀਤੀ। ਇੱਕ ਵਿਚਾਰੇ ਆਮ ਦੁਕਾਨਦਾਰ ਦੀ ਜੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਤੇ ਖਬਰਾਂ ਮਾਰ ਕੇ ਉਹਦੀਆਂ ਉਂਗਲਾਂ ਵੱਢਤੀਆਂ ਤੇ ਉਹਦੇ ਧੱਕੇ ਨਾਲ ਪੈਸੇ ਖੋਹ ਕੇ ਲੈ ਗਏ। ਉਸ ਚੀਜ਼ ਦਾ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਕਰਾਂਗੇ, ਚਲੋ ਉਹਦਾ ਵੀ ਕੋਈ ਹੱਲ ਨਹੀਂ ਹੋਇਆ।
ਲੱਗਦਾ ਕਿ ਅਮਨ ਕਾਨੂੰਨ ਦੀ ਸਥਿਤੀ ਦਾ ਕੋਈ ਬਹੁਤਾ ਚੰਗਾ ਹਾਲ ਨਹੀਂ ਹੈਗਾ।
ਇਹਦਾ ਅਮਨ ਕਾਨੂੰਨ ਦੀ ਸਥਿਤੀ ਦੀ ਦਾ ਪੋਜੀਸ਼ਨ ਇਹ ਹੈ ਜੀ, ਅਸੀਂ ਪਹਿਲਾਂ ਵੀ ਸਰਕਾਰਾਂ 'ਚ ਵਿਚਰਦੇ ਰਹੇ ਹਾਂ, ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਪੋਲੀਟੀਕਲ ਸਿਸਟਮ 'ਚ ਆਏ ਨੂੰ।
ਕੈਮਰਾ ਤੇ ਚੋਰੀਆਂ ਹੋ ਰਹੀਆਂ ਨੇ।
ਅਸੀਂ ਆਹ ਦੋ ਸਾਲਾਂ ਦੇ ਵਿੱਚ ਜਿਹੜਾ ਸਿਸਟਮ ਚੱਲ ਰਿਹਾ ਅਸੀਂ ਕਿਸੇ ਨਾਲ ਦੇਖਿਆ ਨਹੀਂ ਹੈ। ਅੱਗੇ ਵੀ ਹੁੰਦਾ ਸੀ, ਅੱਗੇ ਜੇ ਅਸੀਂ ਲੀਡਰ ਨੂੰ ਜਾਂ ਕਿਸੇ ਨੂੰ ਕਹਿੰਦੇ ਸੀ ਤਾਂ ਉਹਦੇ ਤੇ ਫੌਰੀ ਤੌਰ ਤੇ ਹੁੰਦਾ ਜੀ। ਹੁਣ ਤਾਂ ਕੋਈ ਆ ਹੀ ਨਹੀਂ ਰਿਹਾ ਜੀ। ਤੁਸੀਂ ਦੇਖੋ ਵੋਟਾਂ ਦਾ ਟਾਈਮ ਹੈ, ਮੰਤਰੀ ਦਾ ਜ਼ਿਲ੍ਹਾ ਹੋਵੇ, ਮੰਤਰੀ ਆਪ ਇੱਥੋਂ ਖੜਾ ਹੋਵੇ, ਕੋਈ ਸੁਣਵਾਈ ਨਹੀਂ ਹੈ ਜੀ।
ਅਗਲਾ ਵਪਾਰੀਆਂ ਦਾ ਕੀ ਐਕਸ਼ਨ ਹੋਊਗਾ?
ਵਪਾਰੀਆਂ ਦਾ ਐਕਸ਼ਨ ਇਹ ਹੋਊਗਾ ਜੀ, ਜੇ ਇੱਥੇ ਨਾ ਹੋਇਆ ਬਾਈਪਾਸ ਤੇ ਬੈਠਾਂਗੇ, ਨਹੀਂ ਬਾਈਪਾਸ ਤੇ ਡੀਸੀ ਦਫ਼ਤਰ ਜਾ ਕੇ ਬੈਠਾਂਗੇ।
ਅੰਕਲ, ਕੀ ਨਾਮ ਆਪਣਾ?
ਕੀਰਤਨ ਸਿੰਘ।
ਕੀ ਗੱਲ ਹੋਈ ਹੈ, ਕੀ ਮਾਮਲਾ ਹੈ?
ਮੈਂ ਮਤਲਬ ਕੱਲ ਕੈਮਰੇ ਕੰਪਲੀਟ ਕਰਕੇ ਗਿਆ ਸੀਗਾ ਘਰੇ ਤੇ ਸੁਬਾਹ ਮੈਂ ਪੌਣੇ ਪੰਜ ਵਜੇ ਤਕਰੀਬਨ ਸ਼ਹਿਰ ਨੂੰ ਗਿਆ ਤੇ ਜਦੋਂ ਮੈਂ ਜਾ ਕੇ ਦੇਖਿਆ ਮੇਰਾ ਇੱਕ ਇੰਚ ਸ਼ਟਰ ਉੱਚਾ ਪਿਆ ਸੀਗਾ, ਲੋਕ ਮੇਰੇ ਖੁੱਲੇ ਪਏ ਸੀਗੇ। ਜਦੋਂ ਮੈਂ ਮੇਰੇ ਭਤੀਜੇ ਨੂੰ ਬੁਲਾ ਕੇ ਅਸੀਂ ਸ਼ਟਰ ਚੱਕਿਆ ਤਾਂ ਸਾਰਾ ਖੰਡਾਰਾ ਖਿੰਡਿਆ ਪਿਆ ਸੀ ਉੱਥੇ, ਜਿਹਦੇ ਵਿੱਚ ਉਸ ਮੇਰੀ ਚਾਂਦੀ ਤਕਰੀਬਨ ਸਵਾ ਡੇਢ ਕਿਲੋ ਚਾਂਦੀ ਸੀਗੀ, ਜਿਹਦੇ 'ਚ ਸੋਨਾ ਸੀ ਡੇਢ ਤੋਂ ਦੇ- ਦੋ ਦੇ ਦਰਮਿਆਨ ਸੋਨਾ ਸੀਗਾ। ਪੇਟੀ ਦਾ ਵੀ ਉਹਨੇ ਲੋਕ ਖੋਲ੍ਹਿਆ, ਪਰ ਪੇਟੀ ਦੇ ਲੋਕ ਕਾਮਯਾਬ ਨਹੀਂ ਹੋ ਸਕੇ ਉਹਨਾਂ ਦੇ ਖੋਲ੍ਹਣ 'ਚ। ਇਸੇ ਕਰਕੇ ਮੇਰਾ ਇੰਨਾ ਨੁਕਸਾਨ ਹੋਇਆ, ਸਾਰਾ ਮੇਰਾ ਖੰਡਾਰਾ ਖੰਡਾਤਾ, ਮੇਰੇ ਟਰੇਆਂ 'ਚ ਸਮਾਨ ਸੀ, ਸਭ ਕੁਝ ਕੱਢ ਕੇ ਲੈ ਗਏ, ਪੂਰੀ ਸਫਾਈ ਕਰਕੇ ਫੇਰ ਗਏ।
ਕੈਮਰੇ ਚੈੱਕ ਕੀਤਾ ਵੀ ਕਿੰਨੇ ਕੁ ਵਜੇ ਦੀ ਵਾਰ ਕਿੰਨੇ ਕੁ ਵਜੇ ਦੀ ਵਾਰਦਾਤ ਲੱਗਦੀ ਹੈ ਵੀ?
ਕੈਮਰੇ ਜੀ ਮੇਰੇ ਹੈ ਜੀ, ਇਹ ਤਕਰੀਬਨ ਅਸੀਂ ਗੁਆਂਢੀਆਂ ਕੈਮਰੇ 'ਚ ਦੇਖਿਆ ਸੀਗਾ, ਉਹ ਢਾਈ ਤਿੰਨ ਦੇ ਦਰਮਿਆਨ ਕਹਿੰਦੇ ਨੇ। ਉਹਦੇ ਵਿੱਚ ਉਹਦੇ ਵਿੱਚ ਗੱਡੀ ਦੀ ਫੋਟੋ ਵੀ ਆਈ ਹੈ।
ਤਿੰਨ ਵੱਜ ਕੇ ਛੇ ਮਿੰਟ।
ਉਹਨਾਂ ਨੇ ਸਾਹਮਣੇ ਸਾਡੇ ਗੁਆਂਢੀਆਂ ਦਾ, ਚੌਧਰੀ ਸਾਹਿਬ ਦਾ ਅਹ, ਬਾਰ ਵੀ ਬੰਦ ਕੀਤਾ ਹੈ। ਇੱਕ ਜਸਵੀਰ ਡੈਰੀ ਵਾਲਾ ਦੁੱਧ ਵਾਲਾ ਹੈ, ਉਹਦਾ ਬਾਰ ਵੀ ਉਹਨਾਂ ਨੇ ਗੇਟ ਬੰਦ ਕੀਤਾ ਵੀ ਥੱਲੇ ਨਾ ਕਿਤੇ ਉਤਰਨ। ਦੋ ਰਹਿائشਾਂ ਨੇ ਸਾਡੇ ਗੁਆਂਢ ਦੇ ਵਿੱਚ। ਤੇ ਉਹਨਾਂ ਨੇ ਪੱਕਾ ਕੰਮ ਕਰਕੇ ਪਹਿਲਾਂ ਮੇਰੇ ਆ ਕੇ ਹੁਣ ਸਾਰ ਸਾਡੇ ਸੱਤ ਪਾਲ ਨਾਲ ਲੱਗੀ ਦੁਕਾਨ ਤੇ, ਉਹਤੇ ਚੜ੍ਹ ਕੇ ਉਹਨਾਂ ਨੇ ਉਹ ਕੈਮਰਾ ਤੋੜਿਆ ਮੇਰਾ, ਫਿਰ ਮੇਰੇ ਸ਼ਟਰ ਤੋੜੇ ਨੇ, ਫਿਰ ਅੰਦਰੋਂ ਸਾਰੇ ਕਨੈਕਸ਼ਨ ਕੱਟੇ ਨੇ, ਕੱਟ ਕੇ ਕਨੈਕਸ਼ਨ ਫਿਰ ਮੇਰੇ ਸਾਰੇ ਵਾਰਦਾਤ ਨੂੰ ਅੰਜਾਮ ਦਿੱਤਾ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ, ਮੰਗ ਇਹ ਭਾਲਦਾ ਵੀ ਸਾਨੂੰ ਟ੍ਰੇਸ ਕੀਤੇ ਜਾਣ ਜਿਹੜੇ ਬੰਦੇ ਨੇ, ਸਾਡੀ ਜਿਹੜੀ ਅਹ, ਨੁਕਸਾਨ ਹੋਇਆ ਸਾਨੂੰ ਦਵਾਇਆ ਜਾਵੇ ਬਸ, ਹੋਰ ਅਸੀਂ ਝਾਲ ਭਾਲਦੀ।
ਮੰਗ ਕੀ ਕਰਦੇ ਹੋ?
ਬਾਕੀ ਸਾਡੇ ਵੱਧ ਤੋਂ ਵੱਧ ਪਹਿਰੇਦਾਰ ਹੋਰ ਸਾਰੇ ਮੌਜੂਦਗੀ ਕਰੀ ਜਾਵੇ। ਅਸੀਂ ਦੁਕਾਨਦਾਰ ਆਂਗੇ, ਅਸੀਂ ਤਾਂ ਕਿਰਤ ਕਰਕੇ ਦੋ ਰੁਪਏ ਕਮਾਉਣੇ ਆ। ਇਹ ਉਹਨੇ ਲੁੱਟ ਕੇ ਲੈ ਕੇ ਸਾਡੇ ਪੱਲੇ ਕੀ ਰਹਿ ਗਿਆ ਜੀ?
ਇਹ ਤੋਂ ਪਹਿਲਾਂ ਵੀ ਇੱਕ ਵਾਰਦਾਤ ਹੋਈ।
ਜੇ ਮੇਰੀ ਸੇਫ ਖੁੱਲ ਜਾਂਦੀ ਤਾਂ ਮੇਰਾ ਬਹੁਤ ਵੱਡਾ ਨੁਕਸਾਨ ਹੋਣਾ ਸੀ, ਪਰ ਸੇਫ ਖੋਲ ਨਹੀਂ ਸਕੇ, ਕਾਮਯਾਬ ਨਹੀਂ ਹੋ ਸਕੇ।
ਮੇਰਾ ਨਾਮ ਸ਼ੰਕਰ ਦਾਸ ਹੈ।
ਕੀ ਮਾਮਲਾ ਹੋਇਆ ਅੱਜ? ਕੀ ਕਾਹਦੀ ਦੁਕਾਨ ਆ ਆਪਣੀ, ਕੀ ਚੋਰੀ ਹੋਈ?
ਮੇਰੀ ਕਨਫੈਕਸ਼ਨਰੀ ਦੁਕਾਨ ਹੈ ਜੀ, ਜਗਦੰਬੇ ਦਾ ਕਨਫੈਕਸ਼ਨਰੀ ਸਟੋਰ ਹੈ, ਸਦਰ ਬਾਜ਼ਾਰ 'ਚ ਜਮਾ ਸੈਂਟਰ 'ਚ ਦੁਕਾਨ ਹੈ।
ਕੀ ਕੁਛ ਜਿਹੜਾ ਚੋਰੀ ਹੋਇਆ, ਕਿੰਨੇ ਵਜੇ ਦੀ ਘਟਨਾ?
ਇਹ ਕੋਈ ਸਵੇਰੇ ਸਵਾ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਵਿੱਚ ਕੈਮਰੇ ਦੇ ਵਿੱਚ ਆਈ ਹੈ। ਸਵਿਫਟ ਗੱਡੀ ਸੀ, ਜਿਹਦੇ ਵਿੱਚੋਂ ਤਿੰਨ ਤੋਂ ਚਾਰ ਜਣੇ ਹੋ ਸਕਦੇ ਨੇ, ਕੈਮਰੇ 'ਚ ਦੀਦੇ ਨੇ।
ਕੀ ਕੁਛ ਲੈ ਕੇ ਗਏ ਆ, ਕੀ ਪੂਰੀਆਂ?
ਮੇਰਾ ਗੱਲੇ 'ਚ ਪਿਆ ਸੀ ਕੈਸ਼ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੇ ਦਰਮਿਆਨ, ਉਹ ਲੈ ਗਏ। ਬਾਕੀ ਇੱਕ ਗਊਸ਼ਾਲਾ ਦਾ ਗੱਲਾ ਵੀ ਲੱਗਿਆ ਮੇਰਾ, ਉਹ ਵੀ ਲੈ ਗਏ। ਬਾਕੀ ਸ਼ਟਰ ਦਾ ਭੰਨੇ ਵੀ ਹੈਗਾ, ਜਿੰਦੇ ਜੁੰਦੇ ਵੀ ਲੈ ਗਏ ਨਾਲ ਹੀ ਲਾ ਕੇ। ਬਹੁਤ ਮੰਦਭਾਗਾ ਹਾਲ ਹੈ ਇੱਥੇ ਲੋਕਾਂ ਦੇ ਹਾਲਾਤ ਜਿਹੜੇ ਆਪਦੇ ਆਪ ਹੀ ਨੇ ਵਿਚਾਰੇ। ਜੇ ਇਹੀ ਹਾਲ ਰਿਹਾ ਤਾਂ ਬੁਰਾ ਹਾਲ ਹੋ ਜਾਣਾ।
ਟੈਕਸ ਅਸੀਂ ਇਕੱਠਾ ਕਰਕੇ ਦਿੰਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ। ਕਿਉਂ ਕਿਉਂ ਦੁਕਾਨਦਾਰ ਭਰਾਵੋ, ਕਿਉਂ ਨਹੀਂ ਤੁਹਾਡੀ? ਕਿਉਂਕਿ ਤੁਸੀਂ ਇੱਕ ਮੁੱਠ ਨਹੀਂ। ਅਗਰ ਅਸੀਂ ਟੈਕਸ ਇਕੱਠਾ ਕਰਕੇ ਨਾ ਦਈਏ ਨਾ, ਇਹ ਸਾਰੇ ਪ੍ਰਸ਼ਾਸਨ ਇੱਕ ਦਿਨ ਦੀ ਤਨਖਾਹ ਨਹੀਂ ਦੇ ਸਕਦੇ। ਕਿਉਂ ਨਹੀਂ ਦੇ ਸਕਦੇ? ਕਿਉਂਕਿ ਅਸੀਂ ਟੈਕਸ ਇਕੱਠਾ ਕਰਕੇ ਦਿੰਦੇ ਹਾਂ ਤਾਂ ਇਹਨਾਂ ਨੂੰ ਸਾਰੀ ਤਨਖਾਹ ਮਿਲਦੀ ਹੈ, ਤਾਂ ਇਹਨਾਂ ਦੇ ਪਰਿਵਾਰ ਪਲਦੇ ਨੇ ਪਲਦੇ ਨੇ ਪਰ ਲੇਕਿਨ ਸਾਡੀ ਕੋਈ ਸੁਰੱਖਿਆ ਨਹੀਂ, ਸਾਡੀ ਕੋਈ ਸੁਰੱਖਿਆ ਨਹੀਂ। ਜੇ ਅਸੀਂ ਚਾਹੁੰਦੇ ਹਾਂ, ਸਾਨੂੰ ਕੋਈ ਪੁੱਛਦਾ ਨਹੀਂ। ਜਿਹੜਾ ਮਰਜ਼ੀ ਆ ਕੇ ਚਣਾ ਕਰਾ ਕੇ ਸ਼ਟਰ ਭੰਨ ਲੈ, ਜਿਹੜਾ ਮਰਜ਼ੀ ਚਣਾ ਕਰਾ ਕੇ ਸਾਨੂੰ ਲੁੱਟ ਲੈ, ਜਿਹੜਾ ਮਰਜ਼ੀ ਆ ਕੇ ਸਾਡੇ ਦੁਕਾਨਾਂ ਦੇ ਧਰਨੇ ਲਾ ਦੇਵੇ, ਸਾਨੂੰ ਧਮਕੀਆਂ ਦੇਵੇ। ਕਿਉਂ ਕੀ ਇਹ ਵਿਤਕਰਾ ਕਿਉਂ ਹੁੰਦਾ ਹੈ? ਇਹ ਸਿਰਫ ਦੁਕਾਨਦਾਰਾਂ ਨਾਲ ਹੀ ਕਿਉਂ ਹੁੰਦਾ ਹੈ, ਜੋ ਕਿ ਸਭ ਤੋਂ ਵੱਧ ਟੈਕਸ ਦਿੰਦਾ ਹੈ ਤੇ ਸਭ ਤੋਂ ਵੱਧ ਇਕੱਠਾ ਇਕੱਠਾ ਕਰਕੇ ਦਿੰਦਾ ਹੈ? ਕੀ ਦੁਕਾਨਦਾਰ ਨੂੰ ਕੋਈ ਤਨਖਾਹ ਦਿੱਤੀ ਜਾਂਦੀ ਹੈ ਉਸ ਟੈਕਸ ਦੇ ਵਿੱਚ? ਕੀ ਦੁਕਾਨਦਾਰ ਦਾ ਕੋਈ ਬੀਮਾ ਕੱਟਿਆ ਜਾਂਦਾ ਹੈ ਉਸ ਟੈਕਸ ਦੇ ਵਿੱਚ? ਅਗਰ ਮਾੜਾ ਗੜੇ ਪੈ ਜਾਣ ਤਾਂ ਕਿਸਾਨ ਨੂੰ ਮੁਆਵਜ਼ਾ ਮਿਲਦਾ ਹੈ। ਕੀ ਦੁਕਾਨਦਾਰ ਦਾ ਕੋਈ ਨੁਕਸਾਨ ਨਹੀਂ ਹੁੰਦਾ? ਦੱਸੋ ਮੈਨੂੰ। ਅਗਰ ਉਹਦੀ ਦੁਕਾਨਦਾਰੀ ਸਾਰੀ ਵਿੱਚ ਪਾਣੀ ਫਿਰ ਜਾਂਦਾ ਹੈ, ਤਾਂ ਉਹ ਕਿਸੇ ਜੋਗਾ ਰਹਿੰਦਾ ਨਹੀਂ, ਪਰ ਲੇਕਿਨ ਕੋਈ ਸੁਣਵਾਈ ਨਹੀਂ। ਇਹ ਸਾਡੀਆਂ ਕਮਜ਼ੋਰੀਆਂ ਨੇ। ਜਿਸ ਦਿਨ ਅਸੀਂ ਜਾਗ ਪਏ ਤਾਂ ਇਸ ਨੂੰ ਕੋਈ ਸੰਭਲਣਾ ਨਹੀਂ ਹੋਣਾ। ਮੈਂ ਤੁਹਾਨੂੰ ਇਹ ਗੱਲ ਮੈਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਇਹ ਕਹਿੰਦਾ, ਸਭ ਤੋਂ ਸਵਾਲ ਕਹਿੰਦਾ ਕਿ ਅਗਰ ਸਾਡੀ ਸੁਣਵਾਈ ਸਾਡੀਆਂ ਗੱਲਾਂ ਤੇ ਉਹ ਨਾ ਕੀਤੀਆਂ ਤਾਂ ਅਸੀਂ ਸਰਕਾਰ ਨੂੰ ਵੀ ਐਸੇ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਪੱਧਰ ਤੇ ਕੋਈ ਟੈਕਸ ਇਕੱਠਾ ਕਰਕੇ ਨਹੀਂ ਦਊਗਾ ਵਪਾਰੀ, ਔਰ ਜਦੋਂ ਇਕੱਠਾ ਟੈਕਸ ਟੈਕਸ ਨਹੀਂ ਦੇਵਾਂਗੇ ਤਾਂ ਆਪਦੇ ਆਪ ਸਰਕਾਰ ਸਾਡੇ ਲਈ ਆਵੇਗੀ। ਸੋ ਇੰਨਾ ਗੱਲ ਕਹਿੰਦਾ ਹੋਇਆ ਮੈਂ ਪ੍ਰਸ਼ਾਸਨ ਦਾ ਪੂਰਜੋਰ ਮੰਗ ਕਰਦਾ ਕਿ ਸਾਡੀਆਂ ਗੱਲਾਂ ਤੇ ਪੂਰਾ ਪੂਰਾ ਧਿਆਨ ਕੀਤਾ ਜਾਵੇ, ਸਾਡੀ ਸੁਰੱਖਿਆ ਨਿਸ਼ਚਿਤ ਕੀਤੀ ਜਾਵੇ।